ਬੰਦਾ ਖੜਦਾ ਕਿਤੇ ਕਰਦੇ ਆ ਮਨੀਸ਼ ਨੂੰ।
ਠੀਕ ਠੀਕ ਠੀਕ।
ਇਹ ਮਾਮਲਾ ਇਦਾਂ ਹੈ ਕਿ ਇਹ ਬੰਦਾ ਰਾਤ 12, 12:30 ਵਜੇ ਦਾ ਟਾਈਮ ਸੀ। ਸਾਡੇ ਵੀਰ ਯੂਪੀ ਤੋਂ ਆਏ, ਆਪਣੇ ਰਿਸ਼ਤੇਦਾਰ ਸੀ, ਸਰਦਾਰ ਬਲਵਿੰਦਰ ਸਿੰਘ ਦੇ ਰਿਸ਼ਤੇਦਾਰ ਹੀ ਘਰ ਆਏ ਸੀ। ਇਹ ਵਿਚਾਰੇ ਸਮਾਨ ਵੰਡ ਕੇ ਇੱਧਰ ਹੜ੍ਹ ਪੀੜਤਾਂ ਨੂੰ ਰਾਤ ਆਏ ਸੀ। ਇਹ ਬੰਦਾ ਰਾਤ 12 ਵਜੇ ਗੱਡੀ ਦੀ ਲੁੱਟ ਕਰ ਰਿਹਾ ਸੀ। ਤਕਰੀਬਨ ਸਾਡੀ ਨਿਗਾਹ ਚੜ ਗਿਆ, ਇਹਨੂੰ ਰਾਤ ਭੱਜ ਕੇ ਫੜਿਆ। ਇੱਕ ਦਿਨ ਪਹਿਲਾਂ ਇਸੇ ਬੰਦੇ ਨੇ ਸਾਡੇ ਵੀਰ ਆ, ਹਿੰਦੂ ਪਰਿਵਾਰ ਆ, ਇਹਨਾਂ ਦੀਆਂ ਦੁਕਾਨਾਂ ਭੰਨੀਆਂ। ਇਹਨੇ ਉਹਨਾਂ ਦਾ ਵਾਹਵਾ ਸਮਾਨ ਰਾਤ ਕੱਢ ਕੇ ਖੜਿਆ, ਜਿਹੜੀ ਵੀਡੀਓ ਸਾਡੇ ਕੋਲ ਆ, ਸਾਡੇ ਕੋਲ ਵੀਡੀਓ ਇਹਦੀ। ਇਸ ਬੰਦੇ ਨੇ ਰਾਤ ਨੂੰ ਕੱਢ ਕੇ ਸਮਾਨ ਚੋਰੀ ਦਾ ਖੜਿਆ। ਕੱਲ ਇਹ ਸਾਡੀ ਗੱਡੀ ਭਜਾਉਣ ਲੱਗਾ ਸੀ। ਕੁਝ ਦਿਨ ਪਹਿਲਾਂ ਇਹਨਾਂ ਨੇ ਸਾਡਾ ਟਰੈਕਟਰ ਵੀ ਭਜਾਇਆ। ਸਾਡੇ ਬੰਦਿਆਂ ਦਾ ਇਹਨਾਂ ਰਾਤ ਟਰੈਕਟਰ ਵੀ ਚੌਂਕ ਚੋਂ ਖੜਿਆ। ਉਹ ਵੀ ਬੰਦੇ ਸੇਵਾ ਕਰਕੇ ਚਾਹ ਪੀ ਰਹੇ, ਟਰੈਕਟਰ ਲਾ ਕੇ ਟਰੈਕਟਰ ਵੀ ਭਜਾ ਕੇ ਲੈ ਗਏ ਆ। ਹੋ ਸਕਦਾ ਉਹ ਵੀ ਬੰਦੇ ਇਹਨਾਂ ਦੇ ਹੀ ਹੋਣ ਜਿਨ੍ਹਾਂ ਟਰੈਕਟਰ ਖੜਿਆ। ਕਿਰਪਾ ਕਰਕੇ ਇਹਦੇ ਕੋਲ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਕੋਲ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਤੇ ਇਹਨਾਂ ਦਾ ਪਤਾ ਕੀਤਾ ਜਾਏ। ਸਾਡੀ ਸੰਯੁਕਤ ਕਿਸਾਨ ਭਲਾਈ ਸੰਸਥਾ ਹਰ ਵਕਤ ਦੁਕਾਨਦਾਰਾਂ ਦੇ ਨਾਲ ਆ। ਦੁਕਾਨਦਾਰ ਵੀਰਾਂ ਨੂੰ ਤੇ ਅੱਗੇ ਵਿਚਾਰਿਆਂ ਨੂੰ ਹੜ੍ਹ ਕਰਕੇ ਬੜਾ ਨੁਕਸਾਨ ਹੋ ਰਿਹਾ, ਕਿਉਂਕਿ ਇਹਨਾਂ ਦਿਨਾਂ 'ਚ ਤੇ ਘਾਟੇ। ਦੂਜਾ ਇਹਨਾਂ ਚੋਰਾਂ ਤੋਂ ਸਾਨੂੰ ਬਚਣਾ ਪੈਣ ਡਿਆ। ਚੋਰ ਸਾਡੇ ਜ਼ਿਮੀਂਦਾਰਾਂ ਦਾ ਔਰ ਸਾਡੇ ਦੁਕਾਨਦਾਰਾਂ ਦਾ ਬਹੁਤ ਨੁਕਸਾਨ ਕਰ ਰਹੇ ਆ। ਸਾਡੇ ਇਲਾਕੇ 'ਚ ਬਹੁਤ ਚੋਰੀਆਂ ਵੱਧ ਗਈਆਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਰਾਤ ਦੀ ਥੋੜੀ ਜਿਹੀ ਪਲਾਨਿੰਗ ਵਧਾਈ ਜਾਵੇ, ਰਾਤ ਨੂੰ ਗੇੜਾ ਮਾਰਿਆ ਜਾਏ। ਰਾਤ ਨੂੰ ਚੋਰ ਸਾਨੂੰ ਬਹੁਤ ਤੰਗ ਕਰਦੇ ਆ। ਇਸ ਕਰਕੇ ਰਾਤੀ ਇਹ ਸਾਡੇ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਮੈਂਬਰਾਂ ਨੇ ਰਾਤੀ ਇਹਨੂੰ ਰਾਤ 12, 12:30 ਵਜੇ ਟਰੱਕ ਦੀ ਚੋਰੀ ਕਰਦੇ ਫੜ ਜਾਣੇ ਸੀ। ਜਿਹੜੇ ਸਾਡੇ ਕਾਬੂ ਆਏ, ਦੋ ਅਸੀਂ ਫੜੇ ਆ, ਦੂਜਾ ਬੰਦਾ ਸਾਡੇ ਕੋਲ ਆ। ਉਹ ਕਿੱਥੇ ਦੂਜਾ ਬੰਦਾ?
ਬਾਹਰ, ਬਾਹਰ ਹੈ, ਬਾਹਰ ਰੋਡ ਤੇ।
ਹਾਂ, ਦੂਜਾ ਬੰਦਾ ਵੀ ਸਾਡੇ ਕੋਲ ਆ ਤੇ ਉਹ ਵੀ ਉਹਨਾਂ ਨੇ ਛੇਤੀ ਅਸੀਂ ਪ੍ਰਸ਼ਾਸਨ ਨੂੰ ਦਿੰਦੇ ਆ।
ਕਾਫੀ ਸਟੋਰ ਤੋਂ ਬੋਲਦਾ, IT road ਤੋਂ। ਇਹ ਇੱਕ ਸੇਵਾ ਵਾਲਾ ਟਰੱਕ ਆਇਆ ਵਾ। ਇਹ 12:30 ਵਜੇ ਬੰਦੇ ਨੂੰ ਅਸੀਂ ਇਹ ਪਹਿਲੋਂ ਇਹਨੇ ਇੱਕ ਚੱਕਰ ਲਾਇਆ, ਵਾਪਸ ਚਲਾ ਗਿਆ। ਦੂਜਾ ਫੇਰ ਚੱਕਰ ਲਾਇਆ, ਫੇਰ ਵਾਪਸ ਚਲਾ ਗਿਆ। ਤੀਸਰੇ ਫੇਰੇ ਇਹਨੂੰ ਅਸੀਂ ਗੱਡੀ ਦੇ ਡਾਲੇ ਲਾਗੋਂ, ਜਦੋਂ ਇਹ ਦੁਬਾਰਾ ਗੱਡੀ ਦੇ ਡਾਲੇ ਤੇ ਆਇਆ, ਫਿਰ ਅਸੀਂ ਇਹਨੂੰ ਬੂਹਾ ਬਾਬਾ ਖੋਲ ਕੇ ਅਸੀਂ ਤਿਆਰ ਬੈਠੇ ਹਾਂ ਤੇ ਫਿਰ ਇਹਨੂੰ ਅਸੀਂ ਦਾਬਾ ਮਾਰਿਆ ਤੇ ਭੱਜਣ ਲੱਗਾ ਤੇ ਇਹਨੂੰ IT road ਦੇ ਸਾਹਮਣੇ ਗੇਟ ਦੇ ਜਾ ਕੇ ਘੇਰ ਲਿਆ। ਉਹਦੇ ਬਾਅਦ ਦੇ ਵਿੱਚ ਕੀ ਹੋਇਆ ਵੀ ਜਦੋਂ ਇਹਨੂੰ ਅਸੀਂ ਘੇਰ ਲਿਆ, ਇੱਕ ਘੰਟੇ ਬਾਅਦ ਇਹ ਆਪਣਾ ਉੱਥੇ ਪਰਚੂਨ ਵਾਲੀ ਦੁਕਾਨ ਵਾਲੇ ਆਏ ਆ, ਇੱਕ ਪਰੇ ਉਹ ਮੋਬਾਈਲਾਂ ਵਾਲੀ ਦੁਕਾਨ ਵਾਲੇ ਆਏ ਆ। ਉਹ ਕਹਿੰਦੇ ਵੀ ਸਾਡੀ ਇਹਨੇ ਦੁਕਾਨ ਭੰਨੀ ਆ ਤੇ ਕੁਛ ਉਹਦੇ ਗੱਲੇ 'ਚ ਹੱਥ ਮਾਰਿਆ, ਉਹਦਾ ਗੱਲਾ ਸਾਰਾ ਸਾਫ਼ ਕੀਤਾ। ਅੱਜ ਉਹ ਥੋੜਾ ਜਿਹਾ ਚੁਕੰਨੇ ਸੀ ਆਪਣੀ ਜਗ੍ਹਾ ਤੇ ਵੀ ਅੰਦਰ ਸੈਟਿੰਗ ਕਰਨ ਡਏ ਵੀ ਜਿਹੜਾ ਚੋਰ ਕੱਲ ਆਇਆ ਉਹਦੀ ਇੰਤਜ਼ਾਮ ਕਰ ਰਹੇ ਵੀ ਇਹ ਦੁਬਾਰਾ ਨਾ ਕੰਮ ਹੋਵੇ। ਅਜੇ ਉਹ ਕਰਨ ਹੀ ਡਏ ਆ ਤੇ ਇਹ ਬੰਦਾ 12 ਵਜੇ ਹੀ ਆਣ ਕੇ ਫੇਰ ਉਹਨਾਂ ਦੀ ਦੁਕਾਨ ਨੂੰ ਭੰਨਣ ਲੱਗ ਗਿਆ। ਉਹ ਇਹਦੇ ਮਗਰ ਭੱਜੇ ਆ ਤੇ ਉਹ ਮਤਲਬ ਮੁੜ ਕੇ ਆਣ ਕੇ ਇੱਧਰ ਇਸ ਬੰਨੇ ਨੂੰ ਆ ਗਿਆ ਵਾ।
ਮੇਰਾ ਨਾਮ ਰੋਹਿਤ ਕੁਮਾਰ ਹੈ ਜੀ। ਬੀਐਸਐਫ ਦੇ ਸਾਹਮਣੇ ਜੀ ਸਾਡੀ ਦੁਕਾਨ ਹੈ, ਬੀਐਸਐਫ ਚੌਂਕ ਦੇ ਵਿੱਚ।
ਤੇ ਕੱਲ ਰਾਤ, ਪਰਸੋਂ ਰਾਤ ਵੀ ਇਹੋ ਹੀ ਬੰਦੇ ਬਾਹਰੋਂ ਖੋਲ ਕੇ ਬੂਹਾ ਅੰਦਰ ਵੜ ਗਏ ਨੇ। ਅੰਦਰ ਵੜ ਕੇ ਤੇ ਇਹਨਾਂ ਨੇ ਸਮਾਨ ਚੁੱਕਿਆ, ਗੱਲੇ 'ਚੋਂ ਪੈਸੇ ਕੱਢੇ ਸਾਰੇ, ਮੋਬਾਈਲ ਲੈ ਗਏ ਨਾਲ ਤੇ ਕੁਛ ਦੁਕਾਨ ਦਾ ਸਮਾਨ ਹੀ ਉਹ ਲੈ ਗਏ। ਤੇ ਫਿਰ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਦੁਕਾਨ ਤੇ ਆਏ ਤੇ ਤਾਲਾ ਟੁੱਟਾ ਸੀ। ਫਿਰ ਉਸੇ ਦਿਨ ਅਗਲੀ ਰਾਤ ਦੇ ਵਿੱਚ ਹੀ ਆਪਾਂ ਫਿਰ ਵੇਖਿਆ ਆ ਕੇ, ਇਹੋ ਹੀ ਬੰਦੇ ਫਿਰ ਦੁਬਾਰਾ ਚੋਰੀ ਕਰਨ ਡੇ ਸੀ। ਤੇ ਫਿਰ ਅਸੀਂ ਇਹਨਾਂ ਦੀ ਰਖਵਾਲੀ ਰੱਖੀ ਤੇ ਮਾਰੇ ਇਹਨਾਂ ਦੇ ਮਗਰ ਚੱਲ ਕੇ ਇਹਨਾਂ ਨੂੰ ਫੜਿਆ ਆਪਾਂ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਫੜ ਕੇ ਤੇ ਹੁਣ
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਥੋੜਾ ਹੀ ਆਇਆ, 20-25 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਪਰ ਮੇਨ ਗੱਲ ਇਹ ਹੈ ਕਿ ਭਾਜੀ ਵੇਖੋ, ਦਿਨ ਦਿਹਾੜੇ ਜਿਸ ਤਰ੍ਹਾਂ ਚੋਰੀਆਂ ਹੋਣਗੀਆਂ ਤੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਹੋਊਗਾ? ਨੁਕਸਾਨ ਤੇ ਬਸ ਇੰਨਾ ਹੀ ਹੋਇਆ ਜੀ।